ਪੁਰਸ਼ੋਤਮ ਸਿਆਵਰ ਰਾਮਚੰਦਰ ਮਹਾਰਾਜ ਕੀ ਜੈ। ਮੈਂ ਸਭ ਤੋਂ ਪਹਿਲਾਂ ਤਾਂ ਅੱਜ ਇਸ ਜਗ੍ਹਾ ਤੇ ਆਉਣ ਤੇ ਆਦਰਨੀय ਸੁਖਦੇਵ ਪੰਡਿਤ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਦੇ ਕਰਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਸਾਡੇ ਸਨਾਤਨ ਸੇਵਾ ਸਮਿਤੀ ਪੰਜਾਬ ਦੇ ਮਾਲਵਾ ਜ਼ੋਨ ਵਨ ਦੇ ਇੰਚਾਰਜ ਮੇਰੇ ਵੱਡੇ ਵੀਰ ਜੋਗਿੰਦਰ ਸ਼ਰਮਾ ਜੀ ਔਰ ਮੇਰੇ ਨਾਲ ਸਾਡੇ ਲੁਧਿਆਣੇ ਤੋਂ ਸ਼੍ਰੀ ਹਨੂਮਾਨ ਪ੍ਰਚਾਰ ਸਮਿਤੀ ਦੀ ਜਿਹੜੇ ਅਧਿਅਕਸ਼ ਨੇ ਮੇਰੀ ਛੋਟੀ ਭੈਣ ਰੁਪਿੰਦਰ ਕੌਰ ਜੀ ਔਰ ਤੇ ਬਾਕੀ ਸਮੁੱਚੀ ਟੀਮ ਜਿਹੜੀ ਮੋਗੇ ਤੋਂ ਆਈ ਹੋਈ ਹੈ, ਸਾਰੇ ਮੇਰੇ ਉਹ ਸਤਿਕਾਰਯੋਗ ਸਾਥੀ ਨੇ। ਦੋਸਤੋ, ਬੇਸ਼ੱਕ ਗਿਣਤੀ ਦੇ ਵਿੱਚ ਅਸੀਂ ਕੁਝ ਲੋਕ ਬੈਠੇ ਹਾਂ, ਲੇਕਿਨ ਹਮੇਸ਼ਾ ਜਦੋਂ ਕਾਰਵਾਂ ਚੱਲਦਾ ਹੈ ਨਾ, ਤੇ ਕੁਝ ਕਹਿੰਦੇ ਆ ਨਾ ਵੀ ਇਕਾਈ ਤੇ ਚੱਲਦਾ ਹੈ ਤੇ ਇਕਾਈ ਤੋਂ ਹੀ ਦਹਾਈ, ਸੈਂਕੜਿਆਂ ਤੇ ਉਹ ਜਾ ਕੇ ਪਹੁੰਚਦਾ ਵਾ। ਜਿਹੜੀ ਜਿਹੜੀ ਸੰਸਥਾ, ਜਿਹੜੇ ਸੰਗਠਨ, ਜਿਹੜੇ ਕਾਰਜਕ੍ਰਮ ਸ਼ੁਰੂ ਤੋਂ ਸੈਂਕੜਾਂ ਤੇ ਹੁੰਦੇ ਆ ਨਾ, ਤੇ ਮੈਂ ਬੜੀ ਜਲਦੀ ਛੇ ਮਹੀਨੇ, ਸਾਲ 'ਚ ਹੀ ਉਹਨਾਂ ਨੂੰ ਇਕਾਈਆਂ ਤੇ ਆਂਦੇ ਦੇਖਿਆ। ਪਰ ਸਨਾਤਨ ਸੇਵਾ ਸਮਿਤੀ, ਜੋ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਭਾਰੀ ਪਰਮ ਆਦਰਨੀय ਸਤਿਕਾਰਯੋਗ ਔਰ ਸਿੱਖਿਆ ਕ੍ਰਾਂਤੀ, ਸਿੱਖਿਆ ਜਗਤ ਦੇ ਮੁਖੀ ਸ਼੍ਰੀ ਮਨੀਸ਼ ਸਿਸੋਦੀਆ ਜੀ ਦੀ ਅਗਵਾਈ ਦੇ ਵਿੱਚ ਚੱਲ ਰਿਹਾ। ਮਨੀਸ਼ ਸਿਸੋਦੀਆ ਜੀ ਤੋਂ ਬਾਅਦ ਉਹਨਾਂ ਦੇ ਨਾਲ ਸਾਡੇ ਪੰਜਾਬ ਸਰਕਾਰ ਦੇ ਮਾਲ ਸੱਭਿਆਚਾਰ ਮੰਚ ਦੇ ਇੰਚਾਰਜ, ਸੱਭਿਆਚਾਰ ਵਿਭਾਗ ਦੇ ਜਿਹੜੇ ਸਾਡੇ ਇੰਚਾਰਜ ਨੇ ਦੀਪਕ ਬਾਲੀ ਜੀ, ਉਹਨਾਂ ਦੀ ਰਹਿਨੁਮਾਈ ਦੇ ਹੱਥ ਦੀਪਕ ਬਾਲੀ ਜੀ ਦੇ ਨਾਲ, ਉਸ ਤੋਂ ਬਾਅਦ ਉਹਨਾਂ ਦੇ ਨਾਲ ਸਾਡੇ ਸਨਾਤਨ ਸੇਵਾ ਸਮਿਤੀ ਦੇ ਰਾਸ਼ਟਰੀ ਪ੍ਰਮੁੱਖ ਸ਼੍ਰੀ ਵਿਜੇ ਸ਼ਰਮਾ ਜੀ ਦੀ ਯੋਗ ਅਗਵਾਈ ਦੇ ਵਿੱਚ। ਮੈਂ ਤੁਹਾਡੇ ਨਾਲ ਦੋ ਮਿੰਟ ਦਾ ਸਮਾਂ ਲਾਂਗਾ, ਕਿਉਂਕਿ ਮੈਂ ਥੋੜੀ ਹੋਰ ਸੋਚਦਾ, ਮੈਂ ਐਵੇਂ ਤੁਹਾਡਾ, ਤੁਸੀਂ ਲੋਕ ਅੱਜ ਸੰਡੇ ਦੇ ਦਿਨ ਆਪਣੇ ਘਰਾਂ ਚੋਂ ਟਾਈਮ ਕੱਢ ਕੇ ਆਏ ਹੋ। ਅੱਜ ਸਰਦੀ ਦਾ ਮੌਸਮ ਚੱਲ ਰਿਹਾ, ਇਹ ਮੌਸਮ ਹੁੰਦਾ ਪਰਿਵਾਰ ਨੂੰ ਟਾਈਮ ਦੇਣ ਦਾ ਜਾਂ ਕਿਤੇ ਘੁੰਮਣ ਦਾ ਕਿਸੇ ਦਾ, ਪਰ ਤੁਸੀਂ ਲੋਕਾਂ ਨੇ ਆਪਣਾ ਸਮਾਂ ਦਿੱਤਾ, ਤੁਹਾਡੇ ਲਈ ਤਹਿ ਦਿਲੋਂ ਰਿਣੀ ਆ ਤੁਹਾਡੇ, ਕਿਉਂਕਿ ਅਸੀਂ ਤੁਹਾਨੂੰ ਕੁਝ ਦੇ ਨਹੀਂ ਰਹੇ, ਠੀਕ ਹੈ ਕਿ ਨਹੀਂ? ਅਸੀਂ ਦੇ ਨਹੀਂ ਰਹੇ, ਇੱਕ ਪਿਆਰ ਤੇ ਸਹਿਯੋਗ ਤੁਹਾਡੇ ਤੋਂ ਚਾਹ ਰਹੇ ਹਾਂ। ਔਰ ਇੰਨੀ ਜ਼ਰੂਰ ਆਸ ਕਰਦੇ, ਵਾਅਦਾ ਕਰਦਾ ਕਿ ਜੇ ਤੁਸੀਂ ਦਸ ਪਰਸੈਂਟ ਪਿਆਰ ਸਾਡੇ ਨਾਲ ਸਹਿਯੋਗ ਕਰੋਗੇ, ਉਹ ਦਸ ਪਰਸੈਂਟ ਦਾ ਦੋ ਸੌ ਪਰਸੈਂਟ ਮੋੜਨ ਦਾ ਤਾਂ ਅਸੀਂ ਜ਼ਿੰਮਾ ਲੈ ਸਕਦੇ ਹਾਂ, ਉਸ ਤੋਂ ਘੱਟ ਨਹੀਂ ਹੋਏਗਾ।
ਦਾ ਜਿਹੜਾ ਨਾਰਾ, ਤੇ ਆਪਾਂ ਚਾਹੇ ਚਾਰ ਬੈਠੇ, ਚਾਹੇ ਦਸ ਬੈਠੇ, ਚਾਹੇ ਪੰਜਾਹ ਬੈਠੇ ਆ, ਪਹਿਲਾਂ ਜਿਹੜੀ ਆ ਗੂੰਜ ਆ ਜੈਕਾਰੇ ਦੀ, ਉਹ ਆਪਾਂ ਨੂੰ ਮਜ਼ਬੂਤ ਕਰਕੇ ਤੇ ਪੂਰੇ ਵਧੀਆ ਜੋਸ਼ ਦੇ ਨਾਲ ਇੱਕ ਜੈਕਾਰਾ ਲਾ ਦਈਏ, ਤਾਂ ਜੋ ਆਪਣੇ ਬੈਠੇ ਇੱਥੋਂ ਬਾਹਰ ਤੱਕ ਆਵਾਜ਼ ਜਾਵੇ ਤੇ ਸਭ ਨੂੰ ਪਤਾ ਲੱਗੇ ਕਿ ਇੱਥੇ ਸਨਾਤਨੀ ਇਕੱਠੇ ਹੋਏ ਆ। ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ, ਜੈ ਸਿਆ ਰਾਮ, ਜੈ ਜੈ ਸਿਆ ਰਾਮ।
ਇੱਥੇ ਆਏ ਹੋਏ ਸਾਰੇ ਹੀ ਸਨਾਤਨੀ ਧਰਮ ਪ੍ਰੇਮੀਆਂ ਨੂੰ ਮੇਰੇ ਜੋਗਿੰਦਰਪਾਲ ਸ਼ਰਮਾ ਵੱਲੋਂ, ਸਮੁੱਚੀ ਟੀਮ ਦੇ ਵੱਲੋਂ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਸਾਡੇ ਮਾਲਵਾ ਜ਼ੋਨ ਦੇ ਮਹਾਸਚਿਵ ਜਿਹੜੀ ਗੱਲਾਂ ਇਹਨਾਂ ਨੇ ਕਹੀਆਂ, ਬਹੁਤ ਹੀ ਵਜ਼ਨਦਾਰ ਆ ਇਹਨਾਂ ਦੀਆਂ ਗੱਲਾਂ, ਜੋ ਸਰਕਾਰ ਦੇ ਵਿੱਚ, ਕਿਉਂਕਿ ਇਹ ਕਾਫੀ ਲੰਬੇ ਸਮੇਂ ਤੋਂ ਸਰਕਾਰ ਦੇ ਨਾਲ ਤੇ ਸਨਾਤਨ ਦੀ ਸੇਵਾ ਕਰਦੇ ਆ ਰਹੇ ਨੇ। ਅਸੀਂ ਇੱਕ ਹੀ ਪ੍ਰਣ ਲੈ ਕੇ ਤੁਰੇ ਆ ਸਨਾਤਨ ਸੇਵਾ ਸਮਿਤੀ ਵੱਲੋਂ ਕਿ ਜਿੰਨੇ ਸਾਡੀ ਜ਼ਿੰਦਗੀ ਦੇ ਸਾਹ ਰਹਿ ਗਏ ਆ, ਉਹ ਅਸੀਂ ਸਨਾਤਨ ਦੀ ਸੇਵਾ ਦੇ ਵਾਸਤੇ ਲਗਾਵਾਂਗੇ। ਜਿੰਨੇ ਲਗਾ ਚੁੱਕੇ ਆ ਉਹ ਤੇ ਜਿੰਨੇ ਸਾਡੇ ਸਵਾਸ ਰਹਿ ਗਏ ਆ, ਉਹ ਸਦਾ ਹੀ ਸਨਾਤਨ ਦੀ ਸੇਵਾ ਦੇ ਵਾਸਤੇ ਰਹਿਣਗੇ। ਤੇ ਸਨਾਤਨ ਸੇਵਾ ਸਮਿਤੀ ਦੇ ਵੱਲੋਂ ਸਾਡੇ ਪੰਡਿਤ ਸੁਖਦੇਵ ਸ਼ਰਮਾ ਜੀ ਨੂੰ ਅਸੀਂ ਫਰੀਦਕੋਟ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਹੋਇਆ ਵਾ। ਇਹਨਾਂ ਦੇ ਨਾਲ ਅੱਜ ਅਸੀਂ ਇਹ ਕੋਟਕਪੂਰਾ ਦੇ ਵਿੱਚ ਪ੍ਰਧਾਨ ਲਗਾ ਕੇ ਜਾਵਾਂਗੇ। ਤੇ ਇਹਨਾਂ ਦੀ ਬੜੀ ਹੀ ਸੋਚ ਤੇ ਇਹਨਾਂ ਦੀ ਜਦੋਂ ਅਸੀਂ ਲਗਨ ਦੇਖੀ ਸਨਾਤਨ ਦੇ ਵਾਸਤੇ ਕਿ ਇਹਨਾਂ ਦੀ ਜਦੋਂ ਵੀ ਕੋਈ ਤੇ ਮੀਟਿੰਗ ਸਾਡੀ ਹੋਣੀ, ਇਹਨਾਂ ਨੇ ਚਾਹੇ ਕੋਈ ਇਹਨਾਂ ਦੇ ਨਾਲ ਆ ਰਿਹਾ ਨਹੀਂ ਆ ਰਿਹਾ, ਪਰ ਇਹ ਹਮੇਸ਼ਾ ਹੀ ਸਨਾਤਨ ਦੇ ਵਾਸਤੇ ਉੱਥੇ ਜਾ ਕੇ ਖੜੇ ਆ।
ਤੇ ਸ਼ੁਰੂ ਕੀਤਾ, ਲੜੀਵਾਰ ਸ਼ੁਰੂ ਕੀਤਾ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਨਿਵੇਦਨ ਕਰਦੀ ਹਾਂ ਕਿ ਅਸੀਂ ਆਪਣੇ ਧਰਮ ਤੋਂ, ਆਪਣੇ ਸੰਸਕਾਰਾਂ ਤੋਂ ਕਿਤੇ ਨਾ ਕਿਤੇ ਬੇਮੁਖ ਹੁੰਦੇ ਜਾ ਰਹੇ ਹਾਂ। ਸਾਡੇ ਬੱਚੇ ਸਾਡੇ ਸਨਾਤਨ ਤੋਂ, ਸਾਡੀ ਸੰਸਕ੍ਰਿਤੀ ਤੋਂ ਦੂਰ ਹੁੰਦੇ ਜਾ ਰਹੇ ਨੇ ਤੇ ਅਸੀਂ ਇਸ ਲੜੀਵਾਰ ਜਾਪ ਦੀ ਇਸ ਸ਼ੁਰੂਆਤ ਨੂੰ ਇਸ ਤਰੀਕੇ ਦੇ ਨਾਲ ਅੱਗੇ ਲੈ ਕੇ ਚੱਲੀਏ ਤਾਂ ਜੋ ਸਾਡੇ ਬੱਚਿਆਂ ਦੇ ਵਿੱਚ, ਸਾਡੇ ਯੁਵਾ ਵਰਗ ਦੇ ਵਿੱਚ ਆਪਣੇ ਧਰਮ ਦੇ ਪ੍ਰਤੀ ਪ੍ਰਚਾਰ ਹੋਵੇ, ਆਪਣੀਆਂ ਵੇਦ ਪਾਠ ਗ੍ਰੰਥਾਂ ਦੇ ਨਾਲ ਅਵਗਤ ਕਰਾਇਆ ਜਾਵੇ, ਆਪਣੇ ਬੱਚਿਆਂ ਨੂੰ ਸੰਸਕ੍ਰਿਤੀ ਦਾ ਗਿਆਨ ਕਰਾਇਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜੋ ਸਨਾਤਨ ਧਰਮ ਹੈ, ਅਸੀਂ ਇਸ ਸਨਾਤਨ ਨੂੰ ਇਸ ਤਰੀਕੇ ਦੇ ਨਾਲ ਮਜ਼ਬੂਤ ਕਰੀਏ ਕਿ ਸਾਡੇ ਸਨਾਤਨ ਦੇ ਉੱਪਰ ਆ ਕੇ ਕਿਸੇ ਵੀ ਤਰੀਕੇ ਦਾ ਕੋਈ ਵੀ ਐਸਾ ਸਾਡੇ ਵਿੱਚ ਕੋਈ ਵੀ ਐਸੇ ਤਰੀਕੇ ਦੀ ਕੋਈ ਪਾੜ, ਕੋਈ ਐਸਾ ਮਨਮੁਟਾਵ ਨਾ ਰਵੇ। ਸਾਡੇ ਬੱਚਿਆਂ ਦੇ ਵਿੱਚ ਇੱਕ ਹਮੇਸ਼ਾ ਇੱਕ ਜੋਸ਼ ਰਵੇ ਤਾਂ ਜੋ ਉਹ ਸਾਡੇ ਅੱਗੇ ਇਸ ਧਰਮ ਨੂੰ, ਇਸ ਸੰਸਕਾਰਾਂ ਨੂੰ, ਇਸ ਸਨਾਤਨ ਨੂੰ ਅੱਗੇ ਲੈ ਕੇ ਜਾਣ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਹਰ ਇਸ ਸ਼ਨੀਵਾਰ ਦੀ ਲੜੀਵਾਰ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਘਰ ਘਰ ਦੇ ਵਿੱਚ ਇਸ ਜਾਪ ਦਾ ਅਸੀਂ ਦੇਖੋ ਮੰਦਰਾਂ ਦੇ ਵਿੱਚ ਤਾਂ ਸ਼ੁਰੂ ਕਰ ਹੀ ਦਿੱਤਾ ਹੈ, ਪਰ ਮੈਂ ਤੁਹਾਡੇ ਸਾਰਿਆਂ ਦੇ ਅੱਗੇ ਬੇਨਤੀ ਕਰਦੀ ਹਾਂ ਕਿ ਮੇਰੀਆਂ ਘਰ ਦੇ ਵਿੱਚ ਬੈਠੀਆਂ ਹੋਈਆਂ ਭੈਣਾਂ ਵੀ ਨੇ, ਉਹਨਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਉਹ ਘਰ ਦੇ ਵਿੱਚੋਂ ਕਿਉਂ ਨਹੀਂ ਸ਼ੁਰੂਆਤ ਕਰ ਸਕਦੇ। ਅਸੀਂ ਮੰਦਿਰ ਦੇ ਵਿੱਚ ਜਾ ਕੇ ਇਕੱਠ ਕਰਕੇ ਤਾਂ ਅਸੀਂ ਕਰਾਂਗੇ, ਉਹ ਤਾਂ ਜੋ ਆਪਾਂ ਕਰ ਹੀ ਰਹੇ ਹਾਂ, ਪਰ ਆਪਾਂ ਹਰ ਨੇਕ ਕੰਮ ਦੀ ਸ਼ੁਰੂਆਤ ਅਸੀਂ ਆਪਣੇ ਘਰ ਤੋਂ ਕਰ ਸਕਦੇ ਹਾਂ। ਤੇ ਅਸੀਂ ਕੋਸ਼ਿਸ਼ ਕਰੀਏ ਹਫ਼ਤੇ ਦੇ ਵਿੱਚ ਅਗਰ ਆਪਾਂ ਸੱਤ ਦਿਨ ਨਹੀਂ ਕਰ ਸਕਦੇ ਤਾਂ ਆਪਾਂ ਇੱਕ ਦਿਨ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਇਕੱਠਾ ਕਰਕੇ ਅਸੀਂ ਹਨੂਮਾਨ ਚਾਲੀਸਾ ਦਾ ਜਾਪ ਕਰੀਏ ਤੇ ਆਪਣੇ ਪਰਿਵਾਰ ਨੂੰ ਸੁੱਖ ਸਮਰਿੱਧੀ ਵਾਲੇ ਪਾਸੇ ਨੂੰ ਲੈ ਕੇ ਜਾਈਏ। ਧੰਨਵਾਦ ਜੀ।